ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਚਿੱਠੀ ਲਿਖੀ ਗਈ ਹੈ ਅਮਿਤ ਸ਼ਾ ਗ੍ਰਹਿ ਮੰਤਰੀ ਨੂੰ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਗੁਰਦੇਵ ਸਿੰਘ ਕੋਂਕੇ ਨੂੰ ਲੈ ਕੇ ਉਹਨਾਂ ਦੇ ਮਰਡਰ ਦੇ ਵਿੱਚ ਕੰਪਲੇਂਟ ਕਰਾ ਦਿੱਤੀ ਗਈ ਹੈ ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਦੇਖੋ ਬੰਦੀ ਸਿੰਘਾਂ ਦੀ ਕਿਉਂਕਿ ਅਕਾਲ ਤਖਤ ਤੋਂ ਇਹ ਦੂਜੀ ਵਾਰੀ ਹੁਣ ਪਹਿਲੀ ਵਾਰੀ ਤਾਂ ਸ਼ੌਮਨੀ ਕਮੇਟੀ ਨੇ ਕਮੇਟੀ ਬਣਾਈ ਸੀ ਹੁਣ ਅਕਾਲ ਤਖਤ ਨੇ ਬਣਾਈ ਆ ਸਾਡੀ ਕੁਝ ਖਤੋ-ਖਤਾਬ ਉਹਨਾਂ ਨਾਲ ਚੱਲ ਰਹੀ ਆ ਪਰ ਆਉਂਦੇ ਕੁਝ ਦਿਨਾਂ ਦੇ ਵਿੱਚ ਮੈਂ ਕੱਲ੍ਹ ਹੀ ਉਸੇ ਸ਼ੌਮਣੀ ਕਮੇਟੀ ਆਪਣੇ ਜਿਹੜਾ ਸਾਡੇ ਕੋਆਰਡੀਨੇਟਰ ਇਹਨੂੰ ਡੀਲ ਕਰਦਾ ਸਾਰਾ ਉਹਨੂੰ ਮੈਂ ਕਿਹਾ ਸੀ ਕਿ ਸਾਰਿਆਂ ਦਾ ਵਿਚਾਰ ਕਰ ਲੈ ਕਿਉਂਕਿ ਸਰਦਾਰ ਭਜਿੰਦਰ ਸਿੰਘ ਜੀ ਹਮਦਾਰਦ ਉਹਨਾਂ ਦੇ ਰਜੇਮੇ ਬਾਦ ਹੁੰਦੇ ਆ ਤੇ ਅਸੀਂ ਚਿੱਠੀ ਵੀ ਲਿਖੀ ਆ ਹੋਮ ਮਿਨਿਸਟਰ ਸਾਹਿਬ ਨੂੰ ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ ਉਹਨਾਂ ਨੇ ਸਾਨੂੰ ਈਮੇਲ ਕਰਕੇ ਕਿਹਾ ਕਿ ਤੁਸੀਂ ਹੋਮ ਮਿਨਿਸਟਰ ਨਾਲ ਜਿਹੜਾ ਸੰਪਰਕ ਕਰੋ ਉਹਨਾਂ ਨੂੰ ਵੀ ਹੁਣ ਲਿਖੀ ਹੋਇਆ ਚਿੱਠੀ ਤੇ ਅਜ ਕਦੋਂ ਦੇ ਨਾਲ ਵਿੱਚ ਫੇਰ ਅਸੀਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਤੇ ਸਾਰਾ ਮਲਾਂਕਣ ਕਰਾਂਗੇ। ਜੱਜਦਰ ਕੌਂਕੇ ਹੋਰਾਂ ਦੇ ਇਨਸਾਫ ਦੇ ਲਈ ਕਿਉਂਕਿ ਸ਼ੋਮਨੀ ਕਲਜ ਤੇ ਪ੍ਰਧਾਨ ਵੀ ਜਾ ਕੇ ਆਏ ਹੈਗੇ ਆ ਕਿਤੇ ਉਹਦੇ ਲਈ ਵੀ ਅਸੀਂ ਲਾਈਨ ਅਪ ਕੀਤਾ ਹੈਗਾ ਕਿ ਹੋਵੇ ਜਲਦੋਂ ਦੇਖੋ ਇਹ ਭਾਈ ਗੁਰਦੇਵ ਸਿੰਘ ਜੀ ਕੌਂਕੇ ਜਿਨ੍ਹਾਂ ਦਾ ਸਿੱਖ ਪੰਥ 'ਚ ਬਹੁਤ ਵੱਡਾ ਸਰਕਾਰ ਆ ਜਿਉਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼ੋਮਨੀ ਕਮੇਟੀ ਦੀ ਡਿਊਟੀ ਲੱਗੀ ਸੀ ਤੇ ਮੈਂ ਉਦਾਂ ਹੀ ਪੰਜ ਜਿਹੜੇ ਚੋਟੀ ਦੇ ਵਕੀਲ ਆ ਉਹ ਉਹਨਾਂ ਦਾ ਪੈਨਲ ਬਣਾਇਆ ਸੀ ਜਿਹਨਾਂ ਸਰਦਾਰ ਪੂਰਨ ਸਿੰਘ ਹੁੰਦਲ ਬਲੂ ਸਟਾਰ ਤੋਂ ਪਹਿਲਾਂ ਡਿਸਟ੍ਰਿਕਟ ਟੌਰਨੀ ਅੰਮ੍ਰਿਤਸਰ ਦੇ ਵਿੱਚ ਰਹੇ ਆ ਔਰ 55 ਸਾਲ ਦੇ ਕ੍ਰਿਮੀਨਲ ਦੇ ਲੀਡਿੰਗ ਲਾਇਆ ਰਿਹਾ ਉਹਨਾਂ ਦੇ ਨਾਲ ਸਰਦਾਰ ਬਲਤੇਜ ਸਿੰਘ ਢਿੱਲੋਂ ਰਿਟਾਇਰਡ ਡਿਸਟ੍ਰਿਕਟ ਟੌਰਨੀ ਜਿਹੜੇ ਜਲੰਧਰ ਪ੍ਰੈਕਟਿਸ ਕਰਦੇ ਆ ਸਰਦਾਰ ਅਮਰਜੀਤ ਸਿੰਘ ਧਾਮੀ ਔਰ ਰਿਟਾਇਰਡ ਡਿਸਟ੍ਰਿਕਟ ਟੌਰਨੀ ਔਰ ਸਾਡੇ ਭਗਵਾਨ ਸਿੰਘ ਸਿਆਲ ਕਾ ਜਿਹੜਾ ਸਾਡੇ ਸਾਰੇ ਸ਼ੌਮੀ ਕਮੇਟੀ ਦੇ ਲੀਗਲ ਵਿੰਗ ਨੂੰ ਦੇਖਦਾ ਤੇ ਬੀਬੀ ਪਨੀਤ ਕੋਰ ਸ਼ੇਖੋਂ ਇਹ ਸਾਰਿਆਂ ਦਾ ਪੈਨਲ ਬਣਾਇਆ ਸੀ ਉਹ ਬਣਾ ਕੇ ਫਿਰ ਅਸੀਂ ਸਾਰਾ ਮਲਾਂਕਣ ਕੀ ਕੀ ਕੀਤਾ ਮੈਂ ਆਪ ਵੀ ਉਸ ਮੀਟਿੰਗ ਚ ਬੈਠਾ ਸੀ ਉਸ ਮੀਟਿੰਗ ਦੇ ਵਿੱਚ ਭਾਈ ਗੁਰਦੇਵ ਸਿੰਘ ਜੀ ਕੌਕੇ ਉਹਨਾਂ ਦੇ ਪਤਨੀ ਬੀਬੀ ਗਰਮੇਲ ਕੋਰ ਤੇ ਉਹਨਾਂ ਦਾ ਬੇਟਾ ਹਰੀ ਸਿੰਘ ਵੀ ਬੈਠਾ ਸੀ ਉਹ ਸਾਰਿਆਂ ਨੇ ਬੈਠ ਕੇ ਫਿਰ ਅਸੀਂ ਇੱਕ ਕੰਪਲੇਂਟ ਇਹ ਵਕੀਲਾਂ ਨੇ ਬਣਾਈ ਸੀ ਜਿਹੜੀ ਅਸੀਂ ਕੱਲ ਉਸ ਸੱਚ ਉਹ ਜਗਰਾਵਾਂ ਦੇ ਉਹਨਾਂ ਦੇ ਉਸੇ ਜੱਗ ਪੇਸ਼ ਕੀਤੀ ਆ ਤੇ ਉਹਦੇ ਵਿੱਚ ਜਿਹੜੇ ਕਨਸਰਨਡ ਹੈਗੇ ਪੁਲਿਸ ਅਫੀਸ਼ਰਸ ਉਹਨਾਂ ਸਾਰਿਆਂ ਦੇ ਖਿਲਾਫ ਉਹ ਜਿਹੜੀ ਆ ਉਹ ਕੰਪਲੇਂਟ ਗੱਲ ਪਾਈ ਆ ਹੁਣ ਦੇਖਦੇ ਆ ਇਹ ਪੁਲਿਸ ਜਿਹੜੀ ਆ ਪਰਚਾ ਦਰਜ ਕਰਦੀ ਆ ਜਾਂ ਕਿਹੜੇ ਪਾਸੇ ਨੂੰ ਚਲਦੀ ਆ ਫੇ ਅਗਲੀ ਕਾਰਵਾਈ ਉਤੋਂ ਗਾਂ ਕਰਦੀ ਆ